ਇਹਨੂੰ ਫਲ ਕੋਈ ਨਹੀਂ ਹੈਗਾ ਬੂਟੇ ਨੂੰ। ਸੋ ਵੀਰੋ ਜੰਗਲ ਆ, ਸੋ ਧਤੂਰਾ ਧਤੂਰਾ ਮਾਰੇ ਧਤੂਰਾ। ਸੋ ਜੰਗਲ ਦੇ ਵਿੱਚ ਬੜੀਆਂ ਜੜੀਆਂ ਬੂਟੀਆਂ ਬਣਦੀਆਂ। ਸੋ ਦੁਕਾਨਾਂ ਤੋਂ ਦਵਾਈਆਂ ਲੈ ਕੇ ਨਹੀਂ ਵੈਦ ਬਣਿਆ ਜਾਂਦਾ, ਕਿਉਂ ਮਹਾਰਾਜ?
ਬਿਲਕੁਲ ਬਿਲਕੁਲ।
ਜੰਗਲਾਂ 'ਚੋਂ ਲੱਭਣੀਆਂ ਪੈਂਦੀਆਂ ਨਾ, ਮਿਹਨਤ ਕਰ।
ਲੱਭਣੀਆਂ ਪੈਂਦੀਆਂ, ਮੈਂ ਉੱਥੋਂ ਆਪਾਂ ਨਹੀਂ ਮਿਲਦੀਆਂ ਉਹਨਾਂ ਕੋਲੋਂ ਇਹੋ ਚੀਜ਼ਾਂ।
ਸੋ ਕਾਲਾ ਧਤੂਰਾ, ਸੋ ਇਹ ਜੰਗਲ ਦੇ ਵਿੱਚ ਹੀ ਮਾਰੇ ਕਿਦਾਂ ਕਾਲੇ ਸੱਪ ਵਰਗਾ ਧਤੂਰਾ ਆ। ਓਏ ਹੋਏ ਹੋਏ, ਬੂਟਾ ਦੇਖ ਕੇ ਡਰ ਲੱਗਦਾ। ਸੋ ਤੁਹਾਨੂੰ ਬੂਟਾ ਦਿਖਾਉਣ ਲੱਗੇ, ਜੰਗਲ ਦੇ ਵਿੱਚ ਕਾਲੇ ਰੰਗ ਦਾ ਧਤੂਰਾ, ਜਿਵੇਂ ਫਨੀਅਰ ਕਾਲਾ ਨਾਗ ਹੋਵੇ। ਬੰਦੇ ਤੇ ਦੇਖ ਕੇ ਡਰ ਲੱਗਦਾ ਬੂਟੇ ਨੂੰ, ਇਦਾਂ ਦਾ ਕਾਲਾ ਬੂਟਾ ਦੇਖਦੇ ਜੇ ਕੈਮਰੇ ਦੇ ਕੈਪਚਰ ਹੋ ਜਾਏ। ਸੋ ਅੱਜ ਕੱਲ੍ਹ ਦੇ ਜਿਹੜੇ ਵੈਦ ਬਣੇ ਉਹ ਵੀ ਦੇਖ ਲੈਣ, ਜਿਹੜੇ ਦੁਕਾਨਾਂ ਤੋਂ ਦਵਾਈਆਂ ਲਿਆ ਲਿਆ ਬਣਾਉਂਦੇ, ਕਿੱਥੋਂ ਚੀਜ਼ਾਂ ਲੱਭਣੀਆਂ। ਔਰ ਇਸ ਧਤੂਰੇ ਦੀ ਮਰਦਾਨਾ ਤਾਕਤ ਦੀ ਦਵਾਈ ਬਣਨੀ, ਵਾਹ ਕਮਾਲ ਦੀ, ਔਰ ਤਿੱਲਾ ਬਣਨਾ, ਬਣਾ ਹੀ ਨਹੀਂ ਸਕਦਾ ਮਾਰੇ ਕੋਈ ਵੀ। ਇਹਨੇ ਜੇ ਕਾਲਾ ਬੂਟਾ ਹੈ ਨਾ, ਕਾਲਾ ਧਤੂਰਾ ਆ, ਆਹ ਵੇਖੋ ਕਿੱਦਾਂ ਐਨ ਕਿਤੇ ਕਾਲੇ ਰੰਗ ਦੀਆਂ ਕਿਤੇ ਡੰਡੀਆਂ ਆ ਕਰਗਾ ਵੀਰੋ ਧਤੂਰਾ ਆ। ਸੋ ਇਹਦੇ ਨਾਲ ਆਪਾਂ ਫਲ ਤੋੜਾ ਤੋੜਾਂਗੇ, ਆਪਣੇ ਉੱਥੇ ਜਾ ਕੇ ਲਾਵਾਂਗੇ, ਠੀਕ ਆ। ਤੇ ਫਲ ਪੱਕਾ ਆ, ਬਹੁਤ ਡਿੱਗ ਬਹੁਤ ਗਿਆ ਆ। ਹੁਣ ਇਹ ਨਿਸ਼ਾਨੀ ਰਹਿ ਗਈ, ਇੱਥੋਂ ਜਦੋਂ ਮਰਜ਼ੀ ਆ ਕੇ ਲੈ ਜਾਓ ਜੰਗਲ ਦੇ ਵਿੱਚੋਂ। ਕਿਉਂਕਿ ਵੀਰੋ ਜਿਹੜੀ ਇੱਥੇ ਹਵਾ ਪਾਣੀ ਆ ਨਾ, ਜੇ ਆਪਾਂ ਕਹੀਏ ਕਿ ਆਪਾਂ ਤੋੜ ਕੇ ਆਪਣੇ ਉੱਧਰ ਲਾ ਲਈਏ, ਉਹ ਗੱਲ ਨਹੀਂ ਬਣਨੀ। ਜਿਹੜੀ ਆ ਰੇਤਾ ਵੇਖੋ ਨਾ, ਜਿਹੜੀ ਮਿੱਟੀ ਹੈ ਇੱਥੇ, ਜਿਹੜੀ ਇਨਵਾਇਰਮੈਂਟ, ਜਿਹੜਾ ਜੰਗਲ ਆ, ਦੇਖੋ ਪਹਾੜ ਆ, ਜਿਹੜੀ ਇੱਥੇ ਦੀ ਹਵਾ ਆ, ਪਾਣੀ ਆ, ਮੌਸਮ ਆ, ਵੀਦਰ ਆ ਜਿਹੜਾ, ਉਹ ਨਹੀਂ ਮਿਲਦਾ ਆਪਣੇ ਨਾਲ, ਉਹ ਨਹੀਂ ਨਾ ਮਿਲਣਾ ਇਹਨੂੰ। ਸੋ ਬੂਟਾ ਲੈ ਵੀ ਜਾਈਏ, ਫਲ ਤੋੜ ਕੇ ਤਾਂ ਉੱਦਾਂ ਦਵਾਈ ਬਣਾ ਸਕਦੇ ਨਾ, ਦਵਾਈ ਬਣਾ ਲਾਂਗੇ, ਫਲ ਤੋੜ ਕੇ ਲੈ ਜਾਂਦੇ ਆ। ਤੇ ਜੇ ਕਿ ਆਪਾਂ ਉੱਥੇ ਲਾ ਲਾਂਗੇ ਤਾਂ ਉਹ ਗੱਲ ਨਹੀਂ ਬਣਨੀ ਹੈ, ਠੀਕ ਹੈ, ਉਹ ਗੱਲ ਨਹੀਂ ਬਣਨੀ ਹੈ। ਸੋ ਇਹਦੇ ਕਾਲੇ ਧਤੂਰੇ ਦੇ ਫਾਇਦੇ ਕੀ ਹੁੰਦੇ, ਇਹਦੇ ਇੱਕ ਮੈਂ ਵੱਖਰੀ ਵੀਡੀਓ ਬਣਾ ਦਿਆਂਗਾ। ਹੁਣ ਸਾਨੂੰ ਹਨੇਰਾ ਹਨੇਰਾ ਹੀ ਹੋਣ ਲੱਗਾ, ਸ਼ਾਮ ਦੇ ਸਾਢੇ ਚਾਰ ਹੀ ਹੋਣ ਲੱਗੇ, ਹੁਣ ਆਪਾਂ ਨਿਕਲ ਜਾਣਾ ਕਿਉਂਕਿ ਸਾਢੇ ਪੰਜ ਵਜੇ ਹਨੇਰਾ ਹੋਣ ਲੱਗ ਪੈਂਦਾ, ਦਿਨ ਛੋਟੇ ਹੋਏ ਹੋ ਆ। ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਵੀਰੋ, ਅੱਜ ਦੇ ਵੈਦ ਨਹੀਂ ਬਣਾ ਸਕਦੇ, ਇੱਦਾਂ ਦੀਆਂ ਚੀਜ਼ਾਂ ਥੋੜ੍ਹੀ ਬਣਾ ਸਕਦੇ। ਕਿੱਥੋਂ ਜਾ ਕੇ ਜੰਗਲਾਂ 'ਚੋਂ ਲੱਭਣੀਆਂ ਚੀਜ਼ਾਂ, ਇਹ ਕਿਵੇਂ ਤਿਆਰ ਕਰਨੀਆਂ ਹਨਾ? ਕੌਣ ਐਡੀਆਂ ਮਿਹਨਤਾਂ ਕਰਦਾ ਜੀ ਦਵਾਈਆਂ ਤਿਆਰ ਕਰਨ ਨੂੰ? ਸਾਰੇ ਪੰਸਾਰੀਆਂ ਦੇ ਕੋਲੋਂ ਜਾ ਕੇ ਗੰਦ ਮੰਦ ਲਿਆ ਕੇ ਪੀਹ ਕੇ ਖਾਣ ਨੂੰ ਦੇ ਦਿੰਦੇ ਆ, ਤੇ ਫਿਰ ਲੋਕ ਕਹਿੰਦੇ ਫਾਇਦਾ ਨਹੀਂ ਹੁੰਦਾ। ਉਹ ਮਿਹਨਤ ਕਰਕੇ ਦਿਖਾ ਲਵੇ ਇੱਦਾਂ ਦੀ, ਠੀਕ ਆ ਨਾ? ਕਿਉਂਕਿ ਇਹ ਜੇ ਪ੍ਰੇਮ ਹੋਵੇ ਚੀਜ਼ਾਂ ਦੇ ਨਾਲ, ਜੜੀਆਂ ਬੂਟੀਆਂ ਨਾ, ਫਿਰ ਇਹ ਲੱਭੀਆਂ ਜਾਂਦੀਆਂ, ਫਿਰ ਇਹ ਜੰਗਲਾਂ 'ਚ ਤੁਰਿਆ ਫਿਰਿਆ ਜਾਂਦਾ। ਨਹੀਂ ਨਹੀਂ, ਐਦਾਂ ਨਹੀਂ ਕੋਈ ਲੱਭ ਸਕਦਾ, ਨਹੀਂ ਤੇ ਇਹ ਗੱਲਬਾਤ ਪ੍ਰੇਮ ਤੋਂ ਬਿਨਾਂ ਨਹੀਂ ਹੈ।
ਕੋਈ ਵੇਚਦਾ ਹੀ ਨਹੀਂ ਹੈ।